ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇ ਰੋਗਤਾ ਅਰੋਗਤਾ। ਇਹ ਵਿੱਚ ਵਿੱਚ ਕਹੀ ਜਾਂਦੇ, ਮੈਨੂੰ ਕਮੈਂਟ ਵੀ ਆਇਆ, ਇੱਕ ਬੰਦਾ ਕਹਿੰਦਾ ਤੂੰ ਸਾਰੇ ਸਾਰੇ ਉਹਨਾਂ ਨੂੰ ਇਹ ਰੋਗ ਵੰਡੀ ਜਾਂਦਾ, ਦੇ ਅਰੋਗਤਾ ਕਹਿੰਦਾ ਮੈਂ ਵਿੱਚ। ਹਾਂ, ਸੁਣਨ 'ਚ ਕਿਸੇ ਨੂੰ ਫਰਕ ਪੈ ਜਾਵੇ ਉਹ ਗੱਲ ਵੱਖਰੀ ਆ। ਚਲੋ ਮੇਰੇ ਕਹਿਣ ਨਾਲ ਕਿਸੇ ਨੂੰ ਰੋਗ ਲੱਗੇ ਤਾਂ ਨਾ, ਪਰ ਮੇਰੇ ਕਹਿਣ ਨਾਲ ਹਟ ਜ਼ਰੂਰ ਜਾਵੇ। ਵਾਹਿਗੁਰੂ ਆ ਇੰਨੀ ਕੁ ਸਾਡੀ ਜ਼ਬਾਨ ਨੂੰ ਰੱਖੇ ਸਹੀ ਸਲਾਮਤ। ਤੇ ਅਰਦਾਸਾਂ ਬੇਨਤੀਆਂ ਕਰ ਲਈਏ ਜੀ। ਅਹ ਮਿਲੋ ਜੀ ਇੱਧਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹਦਾ ਸਰੀਰ ਸਹੀ ਨਹੀਂ ਹੈਗਾ ਜੀ।
ਮੇਰਾ ਨਾ ਦਰਦ ਹੋ ਜਾਂਦਾ, ਉਲਟੀਆਂ ਲੱਗੀ ਜਾਂਦੀ ਆ, ਖਾਂਦੀ ਆ ਕੁਛ ਜਦੇ ਵੀ ਉਲਟੀ ਆ ਜਾਂਦੀ ਆ।
ਹੂੰ
ਦੀਦੀ ਕਹਿੰਦੀ ਤੀ, ਕਹਿੰਦੀ ਵੀ ਉਰੇ ਇੱਕ ਡਾਕਟਰ ਆਪਾਂ ਨੂੰ ਮਿਲਣ ਜਾਂਦੇ ਆ।
ਕਿਹੜੇ ਡਾਕਟਰ ਆ? ਡਾਕਟਰ ਅੱਛਾ, ਤੇ ਤੇਰੀ ਦੀਦੀ ਦਾ ਫੈਮਿਲੀ ਡਾਕਟਰ ਆ ਉਹਨਾਂ ਦਾ ਜੀ, ਵੀ ਉਹਨੂੰ ਦਿਖਾ ਲਈਏ।
ਹਾਂ, ਹੋਰ ਕਿਆ, ਦਿਖਾ ਲਓ, ਮੇਰਾ ਸਰੀਰ ਠੀਕ ਨਹੀਂ ਹੈਗਾ।
ਹਾਂ।
ਮੇਰਾ ਠੀਕ ਹੋਣਾ ਚਾਹੀਦਾ ਤਾਂ ਜੀ, ਮੈਂ ਤੁਹਾਡੇ ਸਾਹਮਣੇ ਦਵਾਈ ਖਾਂਦੀ ਹਾਂ, ਮੈਂ ਇੰਜੈਕਸ਼ਨ ਵੀ ਲੱਗ ਲਏ।
ਹੂੰ ਹੂੰ
ਜਿਵੇਂ ਸਵੇਰੇ ਟਾਈਮ ਕੰਮ ਕਰਿਆ, ਉਹ ਤੋਂ ਬਾਅਦ ਦਸ ਥਕੇਵਾਂ ਹੁੰਦਾ, ਪਤਾ ਨਹੀਂ ਕੀ ਹੁੰਦਾ ਵੀ ਹੋਰ ਜ਼ਿਆਦਾ ਡਾਊਨ ਹੋਣ ਲੱਗ ਗਿਆ।
ਹੂੰ
ਉਹ ਤੋਂ ਬਾਅਦ ਮੈਨੂੰ ਬੁਖਾਰ ਚੜਦਾ।
ਪਤਾ ਨਹੀਂ ਹੁਣ ਤਾਂ ਹੁਣ ਡਾਕਟਰ ਹੀ ਦੇਖੂਗਾ ਜੀ। ਹੁਣ ਪਹਿਲਾਂ ਮਿਲਦੇ ਜੀ ਡਾਕਟਰ ਨੂੰ, ਉਹਦੇ ਬਾਅਦ ਦੇਖਦੇ ਵੀ ਕਿਆ ਪ੍ਰੋਗਰਾਮ ਬਣਦਾ। ਬਾਕੀ ਹੁਣ ਤੇਰੇ ਜਿਹੜੇ ਇੰਨੇ ਦਿਨ ਹੋ ਗਏ ਬੁਖਾਰ ਚੜ੍ਹਦੇ ਨੂੰ, ਮੈਨੂੰ ਐਂ ਲੱਗਦਾ ਵੀ ਬਲੱਡ ਦੇ ਟੈਸਟ ਟੁਸਟ ਜੇ ਕਰਵਾਊਗਾ ਡਾਕਟਰ, ਉਹ ਵੀ ਲਿਖੂਗਾ, ਤਾਂ ਹੀ ਪਤਾ ਲੱਗਣਾ ਵੀ ਕਿਆ ਘਟ ਰਿਹਾ ਸਰੀਰ 'ਚ, ਕਿਆ ਵਧਿਆ ਕਿਆ ਨਹੀਂ।
ਉਹ ਤਾਂ ਤਾਂ ਮੈਨੂੰ ਲੱਗਦਾ ਹੀ ਆ।
ਹਾਂ, ਫਿਰ ਜੇ ਟੈਸਟ ਕਰਵਾਏ ਤਾਂ ਟਾਈਮ ਲੱਗਣਾ ਟੈਸਟਾਂ ਦੀ ਰਿਪੋਰਟਾਂ ਆਉਣ ਨੂੰ।
ਫਿਰ ਆਪਾਂ ਬੀਬੀ ਕੋਲ ਚੱਲ ਜਾਂਦੇ ਆ।
ਬੀਬੀ ਕੋਲ ਉੱਥੇ ਅੰਗਤ ਵੀ ਹੋਣਾ, ਅੰਗਤ ਨੂੰ ਊਂ ਨਾ ਇਨਫੈਕਸ਼ਨ ਹੋ ਜਾਵੇ,
ਨਹੀਂ ਚੱਕੂੰਗੀ ਮੈਂ ਉਹਨੂੰ ਗੋਦੀ 'ਚ।
ਇਹ ਹੋ ਸਕਦਾ। ਹੂੰ ਚਲੋ ਹੁਣ ਇੱਕ ਵਾਰ ਮਿਲੀਏ ਜੀ ਪਹਿਲਾਂ ਡਾਕਟਰ ਸਾਹਿਬ ਨੂੰ। ਪਹਿਲਾਂ ਬੜੇ ਡਾਕਟਰ ਕੋਲ ਤਾਂ ਅਸੀਂ ਅਰਦਾਸ ਬੇਨਤੀ ਕਰੇ ਲਈ, ਤੁਸੀਂ ਪਿਛਲੇ ਬਲੌਗ 'ਚ ਦੇਖ ਲਿਆ। ਉਹ ਜਿਹੜਾ ਉਹਨਾਂ ਨੇ ਕਿਰਪਾ ਕਰਨੀ ਆ, ਉਹ ਡਾਕਟਰਾਂ ਦੀ ਦਵਾਈਆਂ ਨੇ ਨਹੀਂ ਕਿਰਪਾ ਕਰਨੀ ਹੈਗੀ। ਬਸ।
ਨਾ ਉੱਥੇ ਵੀ ਮੈਂ ਨਾ ਮੱਥਾ ਟੇਕਿਆ, ਮੱਥਾ ਟੇਕ ਕੇ ਬਾਅਦ ਮੈਂ ਪਰਕਰਮਾ ਕਰੀ ਆ ਵੀ ਆਪਾਂ ਨੇ ਉੱਪਰ ਨੂੰ ਮੱਥਾ ਟੇਕਦੇ ਆ।
ਹੂੰ ਹੂੰ ਹੂੰ
ਉਹ ਤੋਂ ਬਾਅਦ ਮੈਨੂੰ ਜਦੇ ਫੇਰ ਉੱਥੇ ਵੀ ਉਲਟੀ ਆ ਲਈ, ਢਿੱਡ ਦੁਖਦਾ।
ਉਹ ਕੋਈ ਨਹੀਂ, ਇਹ ਤਾਂ ਚੱਲੀ ਜਾਣਾ। ਜੇ ਆਹੀ ਚੀਜ਼ਾਂ ਸੋਚਣ ਲੱਗੀ ਤੂੰ ਬਸ ਸਰ ਗਿਆ ਫਿਰ ਤਾਂ।
ਨਾ ਮੈਂ ਸੋਚਦੀ ਨਹੀਂ ਹੈਗੀ, ਮੈਂ ਕਹਿੰਦੀ ਆ ਵੀ ਹੁਣ ਆਪਾਂ ਡਾਕਟਰ ਨੂੰ ਮਿਲ ਜਾਂਦੇ ਆਏ ਹੋਏ ਆ ਉਰੇ।
ਬਸ ਫਿਰ ਵੀ ਇੱਥੇ ਆਹ ਹੋ ਗਿਆ, ਉੱਥੇ ਆਹ ਹੋ ਗਿਆ, ਉੱਥੇ ਆਹ ਹੋ ਗਿਆ। ਹਾਂ ਹਾਂ, ਡਾਕਟਰ ਨੂੰ ਮੈਂ ਕਿਹੜੇ ਨਾ ਕਰਦਾ ਵੀ ਨਹੀਂ ਮਿਲਣਾ, ਤੈਨੂੰ ਮਿਲਾ ਦਿੰਦਾ ਡਾਕਟਰ ਨੂੰ, ਡਾਕਟਰ ਨੂੰ ਤੈਨੂੰ ਮਿਲਾ ਦਿੰਦਾ। ਪਹਿਲਾਂ ਚਲੋ ਡਾਕਟਰ ਨੂੰ ਹੀ ਮਿਲਦੇ ਜੀ, ਬਾਕੀ ਕਰੂੰਗੇ ਪ੍ਰੋਗਰਾਮ ਬਾਅਦ ਚ ਵੀ ਕਿਆ ਕਰਨਾ ਕਿਆ ਨਹੀਂ ਕਰਨਾ। ਪਹਿਲਾਂ ਡਾਕਟਰ ਕੋਲ ਚੱਲਦੇ ਹਾਂ। ਡਾਕਟਰ ਨੇ ਲਿਖਤਾ ਜੀ ਟੈਸਟ, ਤੇ ਹਾਏ, ਖੂਨ ਤਾਂ ਪਹਿਲਾਂ ਹੀ ਘੱਟ ਆ।
ਪਤਾ ਨਹੀਂ, ਹੁਣ ਚੈੱਕ ਕਰਨਾ ਪਊਗਾ।
ਹਾਂ,
ਬੁਖਾਰ ਨਹੀਂ ਉਤਰਨਾ ਚਾਹੀਦਾ ਬਸ ਮੇਰਾ।
ਨਾੜਾਂ ਹੀ ਨਹੀਂ ਹੈਗੀਆਂ। ਹਾਂ, ਇੱਕ ਨਹੀਂ ਫਿਰਦਾ, ਇੱਕ ਨਹੀਂ ਫਿਰਦਾ ਖੂਨ ਭੱਜਿਆ।
ਬਰੀਕ ਨਾੜਾਂ ਮੇਰੀਆਂ ਹੈਗੀਆਂ,
ਅੱਛਾ, ਉਹਨੂੰ ਤਾਂ ਵਿਚਾਰੇ ਨੂੰ ਲੱਭੀਆਂ ਨਹੀਂ ਹੈਗੀਆਂ।
ਉਹ ਬਰੀਕ ਨਾੜਾਂ ਨਹੀਂ ਲੱਭਦੀ ਜਿੰਨਾ ਚੋਂ ਬਲੱਡ ਲੈਣਾ। ਹੌਲੀ ਦੁਖਣਾ।
ਲਾ ਦੇ ਪੁੱਤ ਜਿੰਨਾ ਜ਼ੋਰ ਲੱਗਦਾ ਹੁਣ, ਕੱਢ ਦੇ ਕਸਰ ਅੱਜ।
ਹਾਂ ਹਾਂ, ਕਹਾ ਤੇ ਮੇਰੇ ਨਾਲ ਕਿਹੜੀ ਦੁਸ਼ਮਣੀ ਵਿਚਾਰੀ ਦੀ।
ਚੱਲ,
ਕਦ ਤੱਕ ਮਿਲਣੀਆਂ ਰਿਪੋਰਟਾਂ ਇਹ?
ਘੰਟੇ ਤੱਕ ਮਿਲੂਗੀ ਜੀ।
ਅਸੀਂ ਹੈਗੇ ਜੀ ਇਸ ਟਾਈਮ ਤੇਜੀ ਦੀ ਲੈਬੋਰਟਰੀ 'ਚ, ਸੀਕੇ ਲੈਬੋਰਟਰੀ। ਹੂੰ ਹੋਇਆ ਦਰਦ?
ਮੈਨੂੰ ਘਮੇਰ ਆਉਂਦੀ ਆ।
ਪੈ ਜਾ ਫਿਰ ਇੱਥੇ। ਹੂੰ
ਇਹ
ਪਹੁੰਚ ਗਏ ਜੀ ਮਾੜੇ ਮਾਜਰੇ। ਕਿਆ ਹੋ ਗਿਆ?
ਬੀਬੀ ਉਰੇ ਆਈ, ਬੀਬੀ ਨੂੰ ਬੁਲਾਇਓ।
ਬੀਬੀ ਤਾਂ ਆ ਗਈ।
ਬੀਬੀ ਮੇਰੀਆਂ ਰਾਤ ਇਹ ਰੀਸਾਂ ਲਾਉਂਦਾ ਤਾ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਨਹੀਂ ਲਾਈ ਨਹੀਂ ਤਾਂ ਕੋਈ ਲਾਈ ਨਹੀਂ।
ਮੈਂ ਮੇਰੇ ਹਾਏ ਹਾਏ ਨਿਕਲਦੀ ਸੀ, ਮੇਰੀ ਰੀਸਾਂ ਲਾਉਂਦਾ ਤਾ, ਲਾਉਂਦਾ ਤਾ।
ਨਹੀਂ ਨਹੀਂ, ਮੈਂ ਇਹ ਮਨਿੰਦਰ ਕੋ ਭੇਜਾ ਤਾ ਅਜਾਈ ਦੇ।
ਬੀਬੀ, ਤੂੰ ਤਾਂ ਬਾਹਰ ਬੈਠੀ ਸੀ ਚੁੱਲ੍ਹੇ ਤੇ। ਆ ਨਾ ਬੀਬੀ, ਅੰਦਰ ਰੀਸਾਂ ਲਾਉਂਦਾ ਤਾ। ਬੀਬੀ, ਰੀਸਾਂ ਲਾਉਂਦਾ
ਨਹੀਂ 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 ਲਾਇਓ, ਮਨਿੰਦਰ ਪਿਆ ਤਾ
ਚੰਦ ਨੂੰ ਫੜ ਕੇ ਜੇ ਕੁੜੀ ਨੂੰ ਕੁਛ ਕਿਹਾ ਮੇਰੀ ਨੂੰ, ਜੇ ਨਾ ਮੂੰਹ ਤੋੜ ਦਵਾਂ।
ਤੂੰ ਰੀਸਾਂ ਸੌ ਖਾ ਲੈ ਵੀ ਰੀਸਾਂ ਲਾਉਂਦਾ ਤਾ ਨਾ ਮੇਰੀਆਂ, ਲਾਉਂਦਾ ਤਾਂ ਵੀ ਇਹ ਰੀਸਾਂ ਮੇਰੀਆਂ।
ਅਜਾਈ ਪਈ ਤੇ ਨਹੀਂ ਲਾਈ ਨਹੀਂ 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 ਨਹੀਂ
ਮਨਿੰਦਰ ਕੋ ਤਾਂ ਫੋਨ ਪਤਾ ਨਹੀਂ,
ਨਹੀਂ,
ਇਹਦੇ ਕੋਲ ਤਾਂ ਬੀਬੀ ਫਿਲਮ ਦੇਖਦਾ ਤਾ ਇਹ।
ਇਹ ਤਾਂ ਹਰਾਮੀ ਹੈ।
ਇਹ ਨਹੀਂ ਬੀਬੀ, ਨਹੀਂ
ਤੁਸੀਂ ਕੋਲ ਬੈਠੇ ਤੇ ਨਾ।
ਹਾਂ,
ਨਾ
ਤੂੰ ਹਿੱਸਾ ਕਾਤੇ ਲਾਉਂਦਾ? ਤੂੰ ਹੁਣ ਗੱਲ ਸ਼ਰੇਆਮ ਕਹਿ ਦੇ। ਕਰ।
ਕਿਆ ਆ ਦੇਖ ਲੈ ਭਾਬੀ, ਡੰਡਾ ਚੱਕਣਾ ਬਣਾਇਆ ਤੇ
ਨਹੀਂ।
ਓਹੋ,
ਜਦ ਆਪਣੀ ਢੂਹੀ ਦੁਖਦੀ ਹੁੰਦੀ ਆ, ਫੇਰ ਪਤਾ ਲੱਗਦਾ। ਸੱਚ ਗੱਲ ਸਾਰ ਫੇਰ ਹਾਏ ਹਾਏ ਕਰਦੇ ਹੁੰਦੇ ਨੇ।
ਪਤਾ ਹੀ ਨਹੀਂ, ਬੁਖਾਰ ਹੀ ਨਹੀਂ ਹਟਦਾ। ਦੂਏ ਦਾ ਦੁੱਖ ਦਾ ਮਜ਼ਾਕ ਉਡਾਉਂਦੇ ਐ।
ਹਾਂ, ਮਜ਼ਾਕ ਨਾ ਕਦੇ ਵੀ ਉਡਾਓ, ਜਦ ਆਪ ਕਹਿੰਦੇ ਫੇਰ ਪਤਾ ਲੱਗਦਾ।
ਹਾਂ, ਔਰ ਰੀਤ ਨੂੰ ਵੀ ਉੱਪਰ ਚੜਾ ਲਿਆ ਉਹਨੇ।
ਹੁਣ ਨਹੀਂ ਗਿਰਦੇ, ਹੁਣ ਤਾਂ ਅੱਜ ਅੰਗੜਾ ਗਿਰਿਆ।
ਫੇਰ ਵੀ ਕਿਆ ਪਤਾ।
ਜੰਗਲਾ ਹੋ ਗਿਆ ਹੁਣ ਤਾਂ, ਪਾਲਟੀ ਹੋ ਗਈ।
ਨਾ ਮਿਸਤਰੀ ਨੇ ਉੱਪਰ ਆਏ ਨਹੀਂ ਜਾਣ ਦਿੰਦੇ ਹੁਣ ਥੱਲੇ ਨੂੰ।
ਹੁਣ ਦੱਸੋ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਤੇ
ਭੂਤੇ ਲੱਗਦਾ ਤੂੰ ਤਾਂ।
ਚਾਹ ਪੀ ਲੂੰਗੀ ਮੜੀ,
ਧੰਨਵਾਦ ਤੁਹਾਡਾ ਜੀ, ਤੁਸੀਂ ਆਏ
ਹਾਂ।
ਆਟਾ ਜਿਹਾ ਪਾ ਲੂੰਗੀ।
ਤੇ welcome ਤੁਹਾਡਾ ਆਇਆਂ ਨੂੰ। ਪਹਿਲਾਂ ਤਾਂ ਤੁਸੀਂ ਨਾ ਸਲਾਹ ਕਰੀਏ, ਆਉਣਾ ਨਹੀਂ ਅਸੀਂ ਆਉਣਾ।
ਪਰ ਸੱਚੀ ਸਰੀਰ ਮੇਰਾ ਜਮਾ ਹੀ, ਮੈਂ ਹੁਣ ਵੀ ਕਹਿੰਦੀ ਨਾ
ਉਹ ਬਿਮਾਰ ਬਸਾਰੇ ਤਾਂ ਪੈ ਬੁਰਾ ਹਾਲ ਹੈ ਯਾਰ।
ਤੂੰ ਐਂ ਕਹਦੇ, ਕਹਿੰਦਾ ਯਾਰ ਵੀ ਆਉਣਾ ਨਹੀਂ, ਤੈਨੂੰ ਪਤਾ ਵੀ ਚਰਨਜੀਤ ਬੁਲਾਵੇ, ਮੇਰਾ ਭਾਈ ਨਾ ਆਵੇ।
ਐ ਮੈਂ ਵੀ
ਤਾਂ ਫੋਨ ਕਰਦੇ ਆ।
ਹਾਂ, ਇਹ ਕਿਹੜੇ ਆ ਉੱਪਰ ਦੀ ਗੱਲਾਂ ਮਾਰੀ ਜਾਂਦੇ
ਜਾ
ਇਹ ਆਪਣੇ ਫੋਨ ਤੇ
ਯਾਰ, ਕੋਈ ਨਹੀਂ, ਤੁਸੀਂ ਆਏ ਨਾ, ਤੁਸੀਂ ਆਉਂਦੇ ਕਿਹਾ ਚਰਨਜੀਤ ਕਿੱਥੇ ਆ, ਕਿੱਥੇ ਦਾ ਨਾਮ ਦਿੱਤਾ ਤੁਸੀਂ ਨੇ?
ਉੱਪਰ। ਨਾ, ਉਹ ਤਾਂ ਗੱਲ ਉਹ ਗੱਲ ਵੱਖਰੀ ਹੈ।
ਫਿਰ
ਇਹਨੂੰ
ਅੱਛਾ,
ਆਈ ਨੇ ਮੈਨੂੰ ਕੱਲ ਫੋਨ ਕਰਿਆ ਸਪੈਸ਼ਲ ਹੈ, ਇਹ ਮੈਨੂੰ ਲੈ ਕੇ ਆਈ, ਇਹਨੇ ਕਿਹਾ ਵੀ ਆਈ।
ਲੈ ਗਈ, ਇਹ ਲੈ ਗਈ।
ਮੈਂ ਦੇਖ, ਮੈਂ ਇਹਨੂੰ ਲੈ ਕੇ ਤੁਰਿਆ ਵਾ ਆਪਣੇ ਆਪ ਚ ਰੋਪੜ ਨੂੰ ਘਰ ਤੇ।
ਹਾਂਜੀ,
ਹੈਂ, ਬਸ ਘੁੰਮਦੇ ਘੁੰਮਾਉਂਦੇ ਤੁਹਾਡੇ ਕੋਲ ਪਹੁੰਚ ਗਏ। ਹਾਂ
ਦਾਣਾ ਪਾਣੀ ਲੈ ਕੇ ਆਇਆ, ਤੁਹਾਡੀ ਕਿਆ ਮਜਾਲ ਆ। ਇਹ ਗੱਲ ਦਾਣੇ ਪਾਣੀ ਦੀ ਆ, ਜਿੱਥੇ ਪ੍ਰਮਾਤਮਾ ਨੇ ਲਿਖਿਆ ਉੱਥੇ ਹਰ ਹੀਲੇ ਖਾਣਾ ਪੈਣਾ।
ਹਾਂ ਹਾਂ ਸਭ ਤੋਂ
ਬੀਬੀ
ਬੀਬੀ ਨੇ ਸਤਿ ਸ੍ਰੀ ਅਕਾਲ ਕਾਹਤੋਂ ਨਹੀਂ ਬੁਲਾਈ ਅੱਜ?
ਮੈਂ ਖੜ ਜਾ ਚੁੰਨੀ।
ਬੀਬੀ ਕੁੜੀ ਦੀ ਗੱਲ ਚ ਆਲਜੀ ਹੋਈ।
ਬੀਬੀ ਦੀ ਚੁੰਨੀ ਨਹੀਂ ਲੋਟ ਆਉਣ ਦਿੰਦੇ, ਕੋਈ ਇੱਧਰ ਨੂੰ ਖਿੱਚ ਲੈਂਦਾ, ਕੋਈ ਇੱਧਰ।
ਨਹੀਂ, ਮੈਂ ਸਵਾਲ ਲਵਾਂ ਕੋਈ ਨਾ, ਮੈਨੂੰ ਕਿਹੜਾ ਉੱਪਰ ਆ, ਮੇਰੇ ਵਿਚਾਰੇ ਧੀ ਪੁੱਤ ਹੈ।
ਹਾਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੁੱਤ, ਅੱਜ ਮੇਰੇ ਮਾਲਾਂ ਵਾਲੇ ਵੀ ਮੇਰੇ ਜਵਾਈ ਤੇ ਮੇਰੀ ਕੁੜੀ ਆਏ ਹੈ ਤੇ ਹੋਰ ਵੀ ਸਾਡੇ ਦੂਏ ਰਿਸ਼ਤੇਦਾਰ ਆ, ਉਹਨਾਂ ਨੇ ਵੀ ਆਉਣਾ ਹੈ।
ਹਾਂ ਹਾਂ ਹਾਂ
ਬਹੁਤ ਰੌਣਕਾਂ ਹੈ।
ਸਹੀ ਗੱਲ ਹੈ।
ਬਈ ਤੁਸੀਂ ਵੀ ਆ ਜਾਓ ਵਿੱਚ, ਤੁਸੀਂ ਵੀ ਸ਼ਾਮਲ ਹੋ ਜਾਓ।
ਹਾਂ ਹਾਂ
ਸੁੱਖੋ ਭੈਣ ਜੀ ਜ਼ਿਆਦਾ ਬਿਮਾਰ ਸੀ।
ਹਾਂ, ਸੁੱਖੋ ਭੈਣ ਜੀ ਵੀ ਮੇਰੀ ਆਈ ਨਹੀਂ ਹੈਗੀ, ਮੇਰੀ ਦੂਈ ਆਈ ਹੈ ਛੋਟੀ, ਤੇ ਇੱਕ ਮੇਰੀ ਦੂਈ ਬਾਹਰ ਬੈਠੀ ਹੈ।
ਉਹ ਬਿਮਾਰ।
ਸਾਰੀਆਂ ਮੇਰੀਆਂ ਕੁੜੀਆਂ ਆ ਜਾਓ ਉਰੇ ਫਿਰ।
ਹਾਂ,
ਸਾਰਿਆਂ ਨੂੰ ਤੰਦਰੁਸਤੀ ਰੱਖੇ ਮੇਰੇ ਜਵਾਈ ਸਾਰੇ, ਮੇਰੀਆਂ ਧੀਆਂ ਤੇ ਮੇਰੇ ਰਿਸ਼ਤੇਦਾਰ ਸਭ ਰਾਜੀ ਰਹਿਣ।
ਬੀਬੀ
ਬਸ ਸਹੀ ਗੱਲ ਆ।
ਵੀਰੇ ਤਾਂ ਵਾਲ ਇੰਨੀ ਤੇਲ ਲਾ ਲਾ ਕੇ ਵਧਾਏ ਤਾਂ ਕੱਟ ਲੈ।
ਸੁਣ ਲਓ, ਸ਼ਾਇਦ ਨਹੀਂ, ਗੱਲ ਤਾਂ ਸੁਣੋ, ਸ਼ਾਇਦ ਹੁਣ ਵੀ ਮੈਨੂੰ ਆਪਣੇ ਆਪ ਤੇ ਤਾਂ ਲੱਗਦਾ ਵੀ ਸ਼ਾਇਦ ਹੁਣ ਤੁਹਾਨੂੰ ਵੀ ਸ਼ਾਇਦ ਦਿਖਦਾ ਹੋਵੇ ਵੀ ਮੇਰੇ ਜਿਹੜੇ ਵਾਲ ਝੜ ਗਏ ਤੇ ਹਨਾ, ਤੇ ਜਿੱਥੇ ਮੈਂ ਦਵਾਈ ਲਵਾਉਣ ਜਾਂਦਾ, ਮੈਂ ਦੋ ਕੁ ਵਾਰ ਲਵਾ ਕੇ ਆਇਆ, ਤੇ ਉਹ ਤੋਂ ਬਾਅਦ ਜਿਹੜਾ ਮੇਨ ਉੱਥੇ ਬੰਦਾ ਪੂਰਾ ਦਵਾਈ ਬਣਾਉਂਦਾ, ਉਹ ਕਹਿੰਦਾ ਭਾਜੀ ਗੱਲ ਸੁਣ ਲਓ, ਚਾਹੇ ਡੇਲੀ ਆਈ ਜਾਓ, ਜਿਹੜਾ ਆਪਾਂ ਦਿਨ ਬੁਲਾਉਂਦੇ ਆ, ਪਰ ਫਾਇਦਾ ਨਹੀਂ।
ਇਹ ਕੰਡੇਰਾ ਕੱਟ ਆ ਕਿ ਕਿਸਾਨ ਕੱਟ ਆ? ਹਾਂ ਹਾਂ, ਬਾਲ ਆ ਗਏ, ਆ ਆ ਗਏ ਆ ਗਏ। ਹਾਂ। ਹੂੰ ਹਾਂ ਹਾਂ
ਮੈਂ ਉਹਨੂੰ ਪੁੱਛਿਆ ਭਾਈ ਅਸੀਂ ਆਉਣਾ, ਫਾਇਦਾ ਕਿਉਂ ਨਹੀਂ?
ਹਾਂ
ਕਹਿੰਦਾ ਭਾਜੀ ਜਦ ਤੱਕ ਤੁਹਾਡੇ ਦਵਾਈ ਜੜਾਂ 'ਚ ਨਹੀਂ ਲੱਗਣੀ, ਤੁਹਾਡੇ ਵਾਲ ਨਹੀਂ ਆਉਣੇ, ਬਸ ਵਧੀ ਜਾਣੇ ਆ ਪਰ ਆਉਣੇ ਨਹੀਂ।
ਹਾਂ ਹਾਂ ਹਾਂ
ਵੀ ਜੇ ਤੁਸੀਂ ਮੇਰੀ ਸਲਾਹ ਮੰਨੋ ਤਾਂ ਕਟਵਾ ਲਓ ਵਾਲ, ਤਾਂ ਕਿ ਜਿਹੜੀ ਦਵਾਈ ਹੈ ਤੁਹਾਡੇ ਐਨ ਚਮੜੀ ਵਿੱਚ ਲੱਗੇ।
ਹਾਂ
ਤਾਂ ਕਰਕੇ ਮੈਨੂੰ ਵੀ ਚਲੋ ਵੀ ਜੜ ਦੇ ਵਿੱਚ ਲੱਗਣ, ਫਿਰ ਪ੍ਰਮਾਤਮਾ ਮਿਹਰ ਕਰੂ, ਫਿਰ ਤੇ ਆਪਾਂ ਵਾਲ ਦੁਬਾਰਾ ਰੱਖਾਂਗੇ।
ਹਾਂ, ਚੱਲ ਐਨ ਜੜ ਚ ਲਾਉਣ ਵਾਸਤੇ ਹੂੰ ਹਾਂ, ਸਰਦਾਰ ਬਣਾਂਗੇ।
ਪਰ ਮੈਂ ਬਣਾਂਗੇ ਜੀ, ਬਣਾਂਗੇ, ਜੇ ਉਸ ਅਕਾਲ ਪੁਰਖ ਦੀ ਕਿਰਪਾ ਹੋ ਗਈ ਬਸ, ਉਹਦੀ ਕਿਰਪਾ, ਹਾਂ ਉਹਦੀ ਕਿਰਪਾ ਬਿਨਾਂ ਆਪਾਂ ਕੁਛ ਨਹੀਂ।
ਹਾਂ, ਕਿਰਪਾ ਹੁਕਮ ਹੈ ਅੰਦਰ ਸਭ ਤੋਂ ਬਾਹਰ ਹੁਕਮ ਨਾ ਕੋਈ। ਹਾਂ, ਅੰਗਦ ਕਿੱਥੇ ਆ ਹੁਣ?
ਅੰਕਲ ਉਹ ਪਿਆ ਹੀ ਤੂੰ ਪਾ ਉਹਦੇ ਉਹ ਪਿਆ ਬੀਬੀ ਕੋਲੋਂ ਤਾਂ ਲੱਗੀ ਜੱਦੀ ਉਹ ਖਲਾਉਣ।
ਉਹ ਅੰਗਦ ਵੀਰ ਸਿੰਘ
ਅੰਦਰ ਸੁੱਤਾ ਪਿਆ।
ਸੁੱਤਾ ਪਿਆ।
ਮੈਂ ਤਾਂ ਨਹੀਂ ਚੱਕਿਆ ਵੀ ਉਹਨੂੰ ਮੇਰੀ ਭਾਫ ਨਾ ਆ ਜਾਵੇ।
ਨਾ ਨਾ, ਤੂੰ ਪੰਗਾ ਨਹੀਂ ਲੈਣਾ ਹੈਗਾ।
ਹਮ।
ਤੈਂ ਪੰਗਾ ਨਹੀਂ ਲੈਣਾ ਉਹਦੇ ਨਾਲ।
ਹਾਂ,
ਆਪੇ
ਪਰ ਮੇਰਾ ਨਾ ਜਿਹੜਾ ਮੋਹ ਆ ਉਹ ਛੁੱਟਦਾ ਜਿਹਾ ਨਹੀਂ।
ਨਿਆਣਾ।
ਓਏ ਕਿੱਕੂ,
ਟਿੱਕਾ ਲਾਤਾ ਨਾ?
ਨਹੀਂ।
ਟਿੱਕੇ ਟੁੱਕੇ ਲੱਗੀ ਜਾਂਦੇ ਨੇ।
ਓ ਕੁੱਕੂ।
ਨਹੀਂ, ਫਿਰ ਵੀ ਬੀਬੀ ਧਾਗਾ ਜਿਹਾ ਪਾ ਦੇ ਇਹਦੇ ਪੈਚ ਕਾਲਾ ਜਿਹਾ, ਨਜ਼ਰ ਨਾ ਲੱਗੇ ਇਹਨੂੰ।
ਪਾਇਆ ਹੋਇਆ।
ਹਾਂ, ਚੱਲ ਨਿਆਣੇ ਨੂੰ ਨਜ਼ਰ ਸੁਭਾਵਿਕ ਸੁਭਾਵਿਕ ਹੁੰਦੀ ਤੌਰ ਤੇ ਵੀ ਨਜ਼ਰ ਲੱਗੇ ਜਾਂਦੀ ਜਵਾਕ ਨੂੰ, ਹੈਂ, ਤੇ ਉਹਨੂੰ ਬਚਾ ਕੇ ਰੱਖਣਾ ਚਾਹੀਦਾ।
ਇਹ ਵੀ ਹੈ, ਸਹੀ ਗੱਲ, ਲੱਗ ਜਾਂਦੀ
ਉਹ ਵੀ ਇਹਨੂੰ ਸਿੱਧਾ ਧੁੱਪਾਂ 'ਚ ਨਾ ਪਾਇਓ ਹੁਣ।
ਨਹੀਂ, ਮੈਂ ਉਹ ਛਾਵਾਂ ਜੀ ਕਰੀ
ਹਾਂ
ਹਾਂ, ਬੀਬੀ ਨੇ ਲੁਕੋਇਆ ਵਾ, ਬਾਕੀ ਲੱਤਾਂ ਲੱਤਾਂ ਨੂੰ ਧੁੱਪ ਲੱਗਦੀ ਆ।
ਵੇਤੀ ਮੈਂ ਕਿਹਾ ਲੱਤਾਂ ਨੂੰ ਨਾ ਪਵੇ ਧੁੱਪ।
ਹਾਂ,
ਹਾਂ, ਬਹਿ ਜਾ ਪੁੱਤ, ਕੁਰਸੀ ਪਰ ਬਹਿ ਜਾ।
ਇੰਨਾ ਕੁ ਤਾਂ ਮੈਂ ਬਹਿ ਜਾਂਦਾ।
ਰੰਗ ਪੱਕ ਜੂਗਾ ਇਹਦਾ।
ਹੈ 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 ਹੈ, ਕਿਆ ਬਾਤਾਂ ਨੇ।
ਦੇਖੀ ਕਾਹਦੀਆਂ ਬਾਤਾਂ।
ਦੁੱਧ ਲੈ ਦੇ ਆਪਣੀ ਉਹਨੂੰ ਅੰਦਰ ਤੇ ਰਜਾਈ ਨੂੰ।
ਅੱਛਾ, ਸਮਾਰਟ ਵਾਚ ਮੇਰਾ ਜੇਠ ਲੈ ਕੇ ਆਇਆ।
ਆ,
ਸੱਚੀ ਲੈ।
ਨਾ ਰਾਤ ਮੈਂ ਕਿਹਾ ਵੀ ਜੇ ਉਹਦਾ ਕੋਈ ਜਾਣੇ ਆਣਾ ਹੋਵੇ, ਮੈਂ ਸੰਦੀਪ ਨੂੰ ਸਬਜ਼ੀ ਉਦੋਂ
ਠੀਕ ਆ।
ਹਾਏ, ਰਾਤ ਕਿਸੇ ਇੱਕ ਧੱਕੇ ਨਾਲ ਰੋਟੀ ਖਿਲਾਦੀ ਰਾਤ ਇਹਨੂੰ ਮੈਂ ਧੱਕੇ ਨਾਲ ਇੱਕ ਬਸ।
ਮੈਂ ਸੱਚੀ ਰਾਤ ਮੈਂ ਤਿੰਨ ਦਿਨ ਹੋ ਗਏ ਬੀਬੀ ਰੋਟੀ ਨਹੀਂ ਖਾਧੀ। ਆ ਹੁਣ ਵੀ ਮੈਂ ਸਿਰਫ ਚਾਰ ਚਮਚੇ ਖਿਚੜੀ ਦੇ ਖਾਦੇ, ਜੀ ਨਹੀਂ ਕਰਦਾ ਕੁਛ ਵੀ ਖਾਣ ਨੂੰ। ਆ ਮੈਨੂੰ ਕਹਿੰਦਾ ਚੱਲ ਤੇਰਾ ਮੂਡ ਹੋਰ ਹੋ ਜੂ ਚੱਲ।
ਨਾ ਚ
ਮੈਂ ਤਾਂ ਘਰ ਤੇ ਤੈਨੂੰ ਰੋਪੜ ਨੂੰ ਲੈ ਕੇ ਤੁਰਿਆ ਵਾ, ਘੁੰਮਦੇ ਘੁਮਾਉਂਦੇ ਮੈਂ ਇੱਥੇ ਬਾੜ ਤੇ ਲਿਆ ਕੇ।
ਨਾ ਕੋਈ ਨਾ, ਫਿਰ ਤਾਂ ਕਿਆ ਹੋ ਗਿਆ, ਤੁਹਾਡਾ ਘਰ ਹੈ। ਹੈਂ,
ਹੂੰ, ਮੈਂ ਕਿਹਾ ਚੱਲ।
ਤੁਹਾਡਾ ਘਰ ਹੈ ਪੁੱਤ, ਦਿਨ ਆਓ ਰਾਤ ਆਓ, ਮੈਂ ਬੈਠੀ
ਹੂੰ,
ਉੱਠ ਜਿਹਾ ਹੀ ਨਹੀਂ ਹੁੰਦਾ, ਉੱਠ ਜਿਹਾ ਹੀ ਨਹੀਂ ਹੁੰਦਾ ਸਰੀਰ ਤੇ।
ਐ। ਹੈਂ, ਧੀਆਂ ਦੇ ਘਰ ਹੁੰਦੇ ਐ।
ਹਾਂ, ਮਾਵਾਂ ਨਾਲ ਆ।
ਹਾਂ, ਮਾਵਾਂ ਨਾਲੇ ਕੋਈ ਗੱਲ ਨਹੀਂ।
ਖਬਰ ਮੈਂ ਉਰੇ ਬਹਿ ਕੇ ਹੁਣ ਠੀਕ ਹੀ ਹੋ ਜਮਾ, ਮਾਂ ਕੋਲ ਆਈ ਆ।
ਹੂੰ,
ਨਾ ਠੀਕ ਹੋ ਜਾਵੇ, ਮੈਂ ਤਾਂ ਅੱਜ ਤੂੰ ਮੇਰੇ ਕੋਲੇ ਰਹਿ।
ਫਿਰ ਮੈਨੂੰ ਸੁੱਖੋ ਨੇ ਕਹਿਣਾ, ਐ ਕਹਿਣਾ ਇਹ ਫਿਰ ਮੈਂ ਵੀ ਜਾਂਦੀ, ਮੈਂ ਵੀ ਠੀਕ ਹੋ ਕੇ ਆਉਂਦੀ ਆ।
ਭੇਜ ਦੀ।
ਹਾਂ, ਨਾ ਮੈਂ ਕਹਿੰਦੀ ਉਹਨੂੰ ਵੀ ਅੱਜ।
ਉਹਨੂੰ ਕਿਹੜਾ ਰੋਕਦੇ ਅਸੀਂ, ਉਹ ਉਹਦਾ ਆਪਣਾ ਹੀ ਨਹੀਂ ਮਨ ਹੈਗਾ।
ਹਾਂ
ਹੁਣ ਗੱਡੀ ਆਈਓ ਇੱਥੇ ਨੂੰ, ਚਾਹੇ ਰੋਪੜ ਨੂੰ ਜਾਂਦੀ ਚਾਹੇ ਉਰੇ ਨੂੰ, ਆ ਆਪ ਵਿੱਚ ਬਹਿ ਕੇ ਉਹਨੇ ਵੀ ਆ ਜਾਣਾ, ਤਾਂ ਇੱਥੇ ਚਾਰ ਦੁੱਖ ਸੁੱਖ ਉਹ ਵੀ ਕਰ ਜਾਂਦੀ। ਘਰ ਤੇ ਨਿਕਲੇ ਤੇ ਬੰਦੇ ਦਾ ਮਾਹੌਲ ਚੇਂਜ ਹੁੰਦਾ ਨਹੀਂ। ਘਰ ਤਾਂ ਬਿਮਾਰ ਆ ਤਾਂ ਬਿਮਾਰ ਹੈ, ਸਾਰੇ ਹੀ ਬਿਮਾਰ ਆ।
ਹਾਂ, ਮਾਰੇ ਹਾਂ
ਬੰਦੇ ਦੇ ਦਿਮਾਗ 'ਚ ਬਿਮਾਰੀ ਉਹ ਚੱਲੀ ਜਾਂਦੀ ਫਿਰ।
ਬਿਮਾਰੀ।
ਚੱਲ ਕੋਈ ਨਹੀਂ, ਉਹਦੀ ਇੱਛਾ ਭਾਈ। ਆਪਾਂ ਨੇ ਤਾਂ ਕਿਹਾ ਤਾਂ ਵੀ ਚਲੋ। ਕਹਿੰਦਾ ਰਜਾਈ ਲੈ ਕੇ ਅੰਦਰ ਕਮਰੇ 'ਚ ਵੜ ਕੇ ਪੈ ਗਈ, ਕਹਿੰਦੀ ਦਰਵਾਜ਼ੇ ਲਾ ਜਾਓ।
ਚੱਲ ਕੋਈ ਨਾ ਪੁੱਤ, ਉਹਦਾ ਸਰੀਰ ਨਹੀਂ ਠੀਕ ਹੈਗਾ,
ਸਰੀਰ ਉਹ ਹੈ ਨਹੀਂ ਹੈਗਾ ਐਕਟਿਵ ਉਹਨਾਂ ਦਾ। ਪਹਿਲਾਂ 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 ਬਥੇਰਾ ਤਾਂ ਐਕਟਿਵ, ਹੁਣ ਹੁਣ ਉਹਨਾਂ ਨੇ ਸਰੀਰ ਛੱਡਤਾ ਜ਼ਿਆਦਾ, ਥੋੜ੍ਹਾ ਜਿਹਾ ਧੌਲ ਧੌਲ ਹੋ ਗਈ ਉਹ।
ਪਤਾ ਨਹੀਂ ਭਾਈ ਕਾਹਤੇ।
ਸੰਦੀਪ ਦਾ ਸੁੱਖ ਜ਼ਿਆਦਾ ਹੋ ਗਿਆ ਉਹਨੂੰ। ਕੰਮਕਾਰ ਦੇ ਵਿੱਚ ਸੰਦੀਪ ਨੱਠੀ ਭੱਜੀ ਫਿਰੀ ਜਾਂਦੀ, ਉਨਾ ਹੀ ਉਹਨਾਂ ਦਾ ਸਰੀਰ ਆ ਵਜਨ ਵੱਧ ਗਿਆ ਸਮਝ ਲਓ, ਲਾ ਲਓ ਚਾਹੇ ਧੌਲ ਲਾ ਲਓ, ਜੋ ਮਰਜ਼ੀ ਲਾ ਲਓ।
ਹਾਂ, ਕੁਛ ਲਾ ਲਓ,
ਨਹੀਂ, ਜਿਵੇਂ ਨਾ ਦੀਦੀ ਮੈਨੂੰ ਦੱਸਦੇ ਹੁੰਦੇ ਤੀ, ਕਹਿੰਦੀ ਵੀ ਜਿਵੇਂ ਤੇਰਾ ਵਿਆਹ ਨਹੀਂ ਤਾਂ ਹੋਇਆ ਵੀ ਚਾਹੇ ਮੈਂ ਇੰਨੀ ਔਖੀ ਹੋਵਾਂ ਸਾਹ ਤੇ ਐ ਨਹੀਂ ਤਾਂ ਵੀ ਕੰਮ ਛੁੱਟ ਜਾਣਾ।
ਕੰਮ ਕਰਨਾ ਪਤਾ ਤਾਂ ਵੀ ਕਰਨਾ ਪੈਣਾ।
ਹੁੰਦਾ ਨਹੀਂ
ਸਾਰਾ ਹੀ ਕਰਦੀ ਤੀ ਸਾਰਾ। ਕਹਿੰਦੀ ਇੰਨਾ ਇੰਨਾ ਮੀਂਹ ਪੈਣਾ, ਇੰਨੀ ਇੰਨੀ ਮਿੱਟੀ ਵੀ ਚੜ ਜਾਣੀ, ਉਹ ਵੀ ਮੈਂ ਬਿਮਾਰ ਚ ਕਰਨਾ।
ਕਰਦੇ ਤੇ ਕੱਪੜੇ ਧੋਣੇ।
ਕਰਨਾ
ਪਰ ਹੁਣ ਕਹਿੰਦੀ ਹੁੰਦਾ ਨਹੀਂ।
ਹੁੰਦਾ ਨਹੀਂ ਉਹਨੂੰ, ਹੁਣ ਮਾੜਾ ਜਿਹਾ ਸਰੀਰ ਚਲਾਉਣਾ ਚਾਹੀਦਾ, ਖੜਾਓ ਵੀ ਨਹੀਂ।
ਐ ਤਾਂ ਮੈਂ ਲਾ ਕੇ ਰੱਖਦੀ ਰਸੋਈ ਦਾ ਤਾਂ ਸਾਰਾ ਉਹੀ ਕਰਦੀ ਸਵੇਰੇ ਸਵੇਰੇ।
ਹਾਂ, ਔਖਾ ਹੋ ਜਾਣਾ ਗਾਹਾਂ ਗਾਹਾਂ।
ਹੁਣ ਮੈਂ ਹੁਣ ਮੇਰੀ ਕਿੱਥੋਂ ਉਮਰ ਗਈ ਵੀ ਹੈ, ਮੈਂ ਫਿਰਦੀ ਹਾਂ।
ਹੂੰ ਹੂੰ
ਮੈਂ ਚਮਕੌਰ ਤੋਂ ਵੀ ਘੁੰਮੇ ਆਉਂਦੇ।
ਦੀਦੀ ਨੂੰ ਸਾਹ ਚੜਦਾ, ਘੁੰਮ ਨਹੀਂ ਸਕਦੀ ਦੀਦੀ ਨੂੰ।
ਹੂੰ।
ਹੁਣ ਬਸ ਐਂ ਕਹੀ ਜਾਂਦੀ ਆ, ਮੈਂ ਵਿਆਹ ਕਾਹਤੇ ਗਈ, ਮੈਂ ਜਾਣਦੀ ਨਾ ਮੈਂ ਠੀਕ ਰਹਿੰਦੀ।
ਦੱਸ।
ਅਸਲ 'ਚ ਇਹਨਾਂ ਨੂੰ ਕਰਿਆ ਵਿਆਹ ਨੇ, ਕੁਛ ਮੌਸਮ ਵੀ ਖਰਾਬ ਆ ਮਾਤਾ, ਉੱਥੇ ਠੰਡੇ ਪੀ ਲਏ ਜਾ ਕੇ।
ਕੁਛ ਖਾ ਖੂ ਲਿਆ ਉੱਪਰ ਦੀ ਠੰਡੇ ਠੁੰਡੇ।
ਕੁਛ ਬੀਬੀ ਜਿਹੜਾ ਸਫ਼ਰ ਤਾਂ ਨਾ ਉਹਨੇ ਭੰਨਤਾ ਸਰੀਰ।
ਹੂੰ।
ਹੂੰ।
ਮੈਂ ਤਾਂ ਜਾਂਦੇ ਜਾਂਦੇ ਬੁਖਾਰ ਚੜਨ ਲੱਗ ਗਿਆ ਤਾ।
ਹੂੰ।
ਹੂੰ। ਚੱਲ ਕੋਈ ਨਹੀਂ, ਜਿਹੜਾ ਡਾਕਟਰਾਂ ਨੂੰ ਪੈਸੇ ਦੇਣੇ ਤੇ ਕਿਸੇ ਹੀਲੇ ਦੇਣੇ ਤੇ ਉਹ ਇਹਦਾ ਦੇਣ ਲੈਣ ਦਾ ਸੰਬੰਧ ਹੈ, ਐਵੇਂ ਥੋੜ੍ਹਾ ਦੇ ਹੋਣੇ ਤੇ ਉਹ।
ਬਸ ਉਹ ਤਾਂ ਦੇਣੇ ਹੀ।
ਮਾੜਾ ਜਿਹਾ ਰੀਤ ਨੂੰ ਦੇਖ ਲਓ, ਲਿਬੜਦਾ ਹੈ, ਕੱਪੜੇ ਉਹੀ ਆ ਪਾ ਕੇ ਲਿਆਈ ਮੈਂ।
ਚੱਲ ਕੋਈ ਨਹੀਂ, ਹੁਣ ਖੇਲਣ ਦੇ ਨੂੰ, ਐਸ਼ ਕਰਦੇ ਜਵਾਕਾਂ ਨੂੰ।
ਤੇ ਤੇਰੀ ਭਰਜਾਈ ਕੋਲ ਟਾਈਮ।
ਕਰਦੀ ਮੈਂ ਉਹਨੂੰ ਫੋਨ।
ਚਲੋ ਠੀਕ ਹੈ ਜੀ, ਮਿਲਦੇ ਆ ਫਿਰ ਤੁਹਾਨੂੰ। ਉਹ ਗੱਡੀ ਆ ਗਈ ਜੀ ਬੋਪਾ ਰਾਏ ਤੋਂ। ਬੋਪਾ ਰਾਏ ਜਿਹੜੀ ਸਾਡੀ ਹੈਗੀ ਆ ਜੀ ਬਲਜੀਤ ਭੈਣ ਕੈਨੇਡਾ ਤੋਂ।
ਆ ਲਓ ਤੁਹਾਡੇ ਬੱਚਿਆਂ ਦੇ। ਨਹੀਂ, ਮੇਰੀ ਗੱਲ ਸੁਣੋ, ਮੈਂ ਕਿਹੜਾ ਸੀ ਕਿਹੜਾ ਬਹੁਤ ਜ਼ਿਆਦਾ ਕਰਿਆ।
ਮੈਨੂੰ ਪਤਾ ਨਹੀਂ ਸੀ।
ਫੇਰ
ਉਹ ਨਾ ਨਾ ਪਤਾ ਨੂੰ ਪਤਾ ਨਹੀਂ ਕਿਆ ਪਤਾ, ਸ- ਸਾਰਾ ਕੁ ਪਤਾ।
ਦੀਦੀ ਨੇ ਸਾਡੇ ਨਾਲ ਗੱਲ ਕਰੀ ਆ, ਉਹਨਾਂ ਨੂੰ ਪਤਾ, ਉਹਨਾਂ ਨੂੰ ਪਤਾ।
ਉਹਦੇ ਉਹਦੇ ਨਾਲ ਘੰਟਾ ਘੰਟਾ ਗੱਲ ਚੱਲਦੀ ਸਾਡੀ, ਸਾਨੂੰ ਸਾਰਾ ਆਪਣਾ। ਤੁਸੀਂ ਟੈਨਸ਼ਨ ਨਾ ਲਓ ਇਹ ਗੱਲ ਦੀ, ਤੁਸੀਂ ਇਹ ਗੱਲ ਦੀ ਟੈਨਸ਼ਨ ਨਾ ਲਓ।
ਹਾਂ ਹਾਂ,
ਹਾਂ ਹਾਂ,
ਤੁਸੀਂ ਕਹੋ।
ਸਹੀ ਗੱਲ ਆ ਵੀ।
ਇਹ ਬਲਜੀਤ ਭੈਣ ਦੀ ਭੈਣ ਹੈ ਜੀ, ਸਿਸਟਰ, ਬਿੱਗ ਸਿਸਟਰ ਆ ਉਹਨਾਂ ਦੀ।
ਹਾਂਜੀ।
ਤੇ ਇਹ ਆਏ ਹੋਏ ਸੀ ਅੱਜ ਮਾਣੇ ਮਾਜਰੇ, ਅਸੀਂ ਵੀ ਪਹੁੰਚੇ ਉਹਦੇ।
ਤੇ ਉਹਨਾਂ ਦੇ ਫਾਦਰ ਸਾਹਿਬ ਆ।
ਹਾਂ, ਤੇ ਉੱਧਰ ਫਾਦਰ ਸਾਹਿਬ ਆ, ਅੰਦਰ ਆ। ਅਹ ਵੈਸੇ ਇਹਨਾਂ ਨੇ ਖੇਚਲਾ ਬਹੁਤ ਕੀਤੀ,
ਹੂੰ,
ਭੈਣ ਨੇ ਡਿਊਟੀਆਂ ਲਾਈਆਂ ਵੀ ਉਹਨਾਂ ਦੀਆਂ ਸਖਤ।
ਸਹੀ ਗੱਲ ਹੈ, ਸਹੀ ਗੱਲ।
ਤੇ ਫਾਦਰ ਸਾਹਿਬ ਨੂੰ ਵੀ ਮਿਲਾਉਂਦੇ ਚੱਲ ਕੇ ਉੱਧਰ। ਵਾਹਿਗੁਰੂ ਨੇ ਕਿੱਥੇ ਤੇ ਕਿੱਥੇ ਸੰਜੋਗ, ਹਾਂ, ਕਿੱਥੇ ਤੇ ਕਿੱਥੇ ਸੰਜੋਗ ਮਿਲਾਏ ਵੇ ਆ।
ਭੈਣ ਨੇ ਕੁਛ ਜ਼ਿਆਦਾ ਹੀ ਕਰਤਾ ਵਿਚਾਰੀ ਨੇ। ਸਹੀ ਗੱਲ। ਹਾਂ ਹਾਂ, ਇਹ ਫਾਦਰ ਸਾਹਿਬ ਉਹਨਾਂ
ਆ ਬੈਠੇ ਸਾਡੇ ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ। ਕਿਆ ਹਾਲ ਆ ਜੀ ਸਿਹਤ ਦਾ?
ਬਹੁਤ ਵਧੀਆ।
ਵਧੀਆ ਜੀ। ਆ ਤਾਂ ਤੁਸੀਂ ਬਹੁਤ ਖੇਚਲਾ ਕਰੀ।
ਕੋਈ ਖੇਚਲ ਨਹੀਂ, ਬਸ ਜੋ ਪਰਮਾਤਮਾ ਦੀ।
ਹਾਂਜੀ। ਹਾਂ, ਵਾਕਈ ਗੱਲ ਸਹੀ ਆ।
ਹਾਂ ਭੈਣ ਦੀ।
ਹਾਂ
ਇਹ ਦੱਸਦੇ ਵੀ ਆਇਆ ਇਹ ਚੀਜ਼ ਆ।
ਹਾਂ, ਵਾਹਿਗੁਰੂ ਸਤਿਨਾਮ ਕਰਿਓ ਕਿਰਪਾ।
ਹਾਂ, ਅੱਛਾ, ਗਿਆਰਾਂ ਕੱਪੜੇ ਠੀਕ ਹੈ।
ਹਾਂਜੀ ਹਾਂਜੀ, ਆਹ ਕੱਢ ਕੇ ਰੱਖ ਲਓ, ਇਹਦੇ ਵਿੱਚ ਨਾ ਲਾਇਓ, ਮੈਂ ਅੱਡੋ ਅੱਡੀ ਪਾ ਕੇ ਲੈ ਕੇ ਆਈ।
ਮਨਕੀਰਤ ਦੇ। ਕੋਈ ਗੱਲ ਨੀ।
ਅੱਛਾ, ਮਨਕੀਰਤ ਦੇ ਆ
ਹਾਂ।
ਕਿੱਥੇ ਖੇਚਲਾ ਕਰੀ ਭੈਣ ਨੇ ਇੰਨੀ, ਬੱਲੇ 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 ਬੱਲੇ।
ਤੇ ਆਹ ਹਨਾ ਉਹ ਭੈਣ ਦਾ ਸੂਟ ਆ, ਆਹ ਵਾਲਾ, ਠੀਕ ਹੈ, ਤੇ
ਅੱਛਾ ਜੀ,
ਹਾਂ,
ਆਹ ਵਾਲਾ ਉਹਦੀ ਸੱਸ ਦਾ।
ਠੀਕ ਹੈ।
ਠੀਕ ਹੈ, ਆ ਵੀਰੇ ਹੁਣ ਤੂੰ ਪਾਉਣ ਤੇ ਤੂੰ ਕਰ ਦੇ।
ਕੋਈ ਗੱਲ ਨਹੀਂ ਭੈਣ, ਤੁਹਾਡੇ ਪਹੁੰਚ ਜਾਣਗੇ।
ਹਾਂਜੀ, ਇਹਨਾਂ ਕੁ ਤੁਸੀਂ ਕਰ ਲਿਆ। ਹਾਂਜੀ,
ਇਹ ਤਾਂ ਮੈਂ ਹੀ ਲੈ ਜਾਣੇ, ਮੇਰੇ ਕੋਲ ਤੇ ਆਪੇ ਪਹੁੰਚ ਜਾਣੇ।
ਬਸ ਚਲੇ ਜਾਓ, ਕਰਿਓ ਤੁਸੀਂ, ਐਂ ਕਰਿਓ, ਸਾਰੇ ਆੜੇ ਬਾਅਦ ਚ ਵੇਲੇ ਹੋ ਕੇ ਜਾ ਆਇਓ।
ਇਹਦਾ ਮੇਰੇ ਕੋਲ ਤੇ। ਹਾਂ ਹਾਂ
ਆਂਟੀ ਲੈ ਜਾਓ ਨਾਲ, ਆਂਟੀ ਤੇ ਉਹ ਸੂਟ ਸਮਾ ਕੇ ਪਾ ਕੇ ਆਉਣਾ, ਠੀਕ ਆ?
ਮੈਂ ਆਉਂਗੀ, ਜ਼ਰੂਰ ਪਾ ਕੇ ਆਉਂਗੀ।
ਹਾਂ,
ਹਾਂਜੀ ਜ਼ਰੂਰ ਆਂਟੀ, ਆਇਓ।
ਪੂਰੇ ਬੜ ਮਾਮੇ ਨੂੰ ਹੈ ਇੱਥੇ ਆ ਚੁੱਪ।
ਲਓ ਜੀ, ਚੱਲ ਗਏ ਤੇ ਹੁਣ
ਬਾਜ਼ਾਰ ਚ ਨੂੰ ਜਾਣਾ ਪਹਿਲਾਂ ਮੈਂ।
ਇਹਦੇ ਦਾ ਦਵਾਈ ਜੀ ਲੈ ਕੇ ਜਾਣੀ ਆ, ਟੈਸਟਾਂ ਨੂੰ ਦੇ ਕੇ ਆਇਆ ਵੇ ਉੱਥੇ। ਤੇ
ਨਾ ਛੋਟੇ ਜਿਹੇ ਕਾਕੇ ਦੇ ਆ ਇਹ।
ਨਾ ਖਿਡੌਣਾ ਕਹਿੰਦਾ, ਫਿਰ ਕਿਆ ਹੋ ਗਿਆ ਕਾਕੇ ਨੂੰ ਜਦ
ਆ ਨਹੀਂ ਦੂਦੇ ਹਨਾ?
ਕਿਆ ਚੀਜ਼?
ਨਹੀਂ, ਛੋਟੇ ਜਿਹੇ ਦੇ ਹੀ ਹੈ ਵੀ।
ਨਹੀਂ ਮੇਰੇ ਆ। ਹਾਂ, ਤੇਰੇ ਹੀ ਨੇ, ਤੇਰੇ ਹੀ ਨੇ।
ਹਾਂ, ਨਿੰਦੂ ਦੇ ਹੀ ਆ ਸਾਰੇ। ਸੋਹਣੇ ਆ ਨਾ ਛੋਟੇ ਛੋਟੇ ਜਿਹੇ, ਕਿੰਨੇ ਪਿਆਰੇ ਪਿਆਰੇ ਜਿਹੇ ਲੱਗਦੇ ਆ।
ਹਾਂ, ਗਰਮੀ ਪਾਰ ਆ, ਬਾਕੀ ਗੱਲ ਸਹੀ ਆ। ਹਾਂ
ਜ਼ਿਆਦਾ ਹੀ ਕਰਤਾ ਕੁਛ ਜ਼ਿਆਦਾ ਹੀ।
ਹਾਂ, ਕਿਆ ਕਹਿਣਾ, ਮੈਂ ਤਾਂ ਮੈਂ ਤਾਂ ਰਾਤ ਵੀ ਇੱਕ ਘੰਟਾ ਫੋਨ 'ਤੇ ਮੇਰੇ ਨਾਲ ਗੱਲ ਚੱਲਦੀ ਰਹੀ। ਮੈਂ ਤਾਂ ਉਹਨੂੰ ਕਿਹਾ ਤਾ ਵੀ ਜਾਂ ਕੋਈ ਲੋੜ ਨਹੀਂ ਹੈਗੀ, ਪਰ ਕਿੱਥੇ।
ਆ ਦੇਖੋ, ਫੇਰ ਭੇਜਤਾ ਭੈਣ ਨੇ ਸੂਟ।
ਚੱਲ ਹੁਣ ਕਿਆ ਕਰੀਏ।
ਚਾਹੀਦੇ ਨਹੀਂ ਫਿਰ।
ਹਾਂ,
ਨਿੰਦੂ ਪਤਾ ਨਹੀਂ ਕਿਆ ਹੋ ਜਾਂਦਾ।
ਚੱਲ ਤੈਨੂੰ ਡਾਕਟਰ ਕੋਲ ਦਿਖਾਉਂਦਾ ਜਾ ਕੇ, ਹੁਣ ਉਹ ਦੱਸੂਗਾ ਵੀ ਕਿਆ ਹੁੰਦਾ। ਰਿਪੋਰਟ ਗਈ ਆ ਜੀ, ਤੇ ਥੋੜ੍ਹਾ ਜਿਹਾ ਹੀਮੋਗਲੋਬਿਨ ਵੀ ਘੱਟ ਆ। ਉੱਪਰਲੇ ਉੱਪਰਲੇ ਹੀ ਆ ਕੁਛ ਫਰਕ ਹੈਗਾ, ਕੁਛ ਕੁਛ ਹੋਇਆ। ਉਹ ਇਕੱਤੀ ਪੁਆਇੰਟ ਪੰਜ ਤੋਂ ਲੈ ਕੇ ਚੌਂਤੀ ਚਾਹੀਦਾ ਤਾਂ ਤੇਤੀ ਹੈ, ਇਹ ਵੀ ਠੀਕ ਹੈ ਨਾ। ਉਹ ਚੌਵੀ ਹੈ, ਉਹ ਇਕੱਤੀ ਚਾਹੀਦਾ ਤਾਂ ਇਹ ਵੀ ਘਟਿਆ ਵਾ। ਉਹ ਚੁਹੱਤਰ, ਉਹ ਵੀ ਘਟਿਆ ਵਾ ਛੇ ਪਰਸੈਂਟ। ਇਹ ਪਤਾ ਨਹੀਂ ਕਿਹੜੇ ਕਿਹੜੇ M C H C, M C H, M C V, P C V. ਚਲੋ ਇਹ ਤਾਂ ਹੁਣ ਡਾਕਟਰ ਪੜ੍ਹੂਗਾ ਇਹ ਲੈਂਗੁਏਜ ਨੂੰ, ਜਾਂ ਤਾਂ ਫਿਰ ਇਹਨੂੰ ਸਰਚ ਕਰਨਾ ਪੈਣਾ। ਲੈ ਪਾ ਇਹਨੂੰ ਲਿਫਾਫੇ 'ਚ। ਹੁਣ ਤੇਰਾ ਦਰਦ ਦੁਰਦ ਕਿਵੇਂ ਆ?
ਮੇਰੇ ਦਰਦ ਹੋਈ ਜਾਂਦਾ।
ਹੂੰ, ਚੱਲ ਡਾਕਟਰ ਨੂੰ ਦਿਖਾਉਂਦੇ ਪਹਿਲਾਂ ਜਾ ਕੇ ਰਿਪੋਰਟ, ਉਹਦੇ ਬਾਅਦ ਇਹ ਪਤਾ ਲੱਗੂਗਾ ਵੀ ਹੁਣ ਕਿਆ ਕਹਿੰਦਾ ਉਹ ਕਿਆ ਨਹੀਂ। ਪਹੁੰਚ ਗਏ ਜੀ ਘਰ। ਵਾਹਿਗੁਰੂ ਸਤਿਨਾਮ। ਵਿੱਚੇ ਵਿੱਚ ਅਸੀਂ ਜੈਸਮੀਨ ਕੋਲ ਕੱਢਿਆ ਜੀ ਗੇੜਾ।
ਹੋਰ
ਹਾਂ, ਕਿਆ ਕਹਿੰਦੇ?
ਉਹਦਾ ਬੁਰਾ ਹਾਲ ਹੋਇਆ ਪਿਆ।
ਹੂੰ।
ਉਹਨੇ ਮੇਰਾ ਜੀਅ ਨੀ ਲੱਗਦਾ ਕਿਤੇ ਵੀ।
ਹਾਂ।
ਨਾ ਹੀ ਕੁਝ ਮੇਰੇ ਨਾਲ ਆ।
ਟਾਈਫਾਇਡ ਵੀ ਆ ਗਿਆ ਉਹਨੂੰ ਤੇ ਸੈੱਲ ਵੀ ਘਟੇ ਪਏ ਉਹਦੇ ਜੈਸਮੀਨ ਦੇ।
ਹੋਰ ਮੈਂ ਤਾਂ ਉਹਨੂੰ ਕਿਹਾ ਨਾਲ ਚੱਲ,
ਸਾਰੇ ਸੀਜ਼ਨ ਚੱਲਦਾ,
ਹਾਂ,
ਮੰਨੀ ਨੀ ਉਰੇ ਨੂੰ ਆਉਣਾ।
ਇੱਕ ਅੱਧੇ ਦਿਨ ਲਾ ਜਾਂਦੀ।
ਮੰਨਿਓ ਨਹੀਂ, ਸੀਜ਼ਨ ਚੱਲਦਾ ਜਿੱਕਣਾ ਵਿਆਹਾਂ ਦਾ ਸੀਜ਼ਨ ਚੱਲਦਾ ਤਾ ਨਾ, ਹੁਣ ਬਿਮਾਰ ਬਿਮਾਰੀ ਦਾ ਸੀਜ਼ਨ ਚੱਲਦਾ ਔਖਣਾ।
ਬਿਮਾਰੀ ਦਾ ਚੱਲਦਾ।
ਹਾਏ, ਮੇਰਾ ਤਾਂ ਨਾ ਅੰਦਰੋਂ ਪਤਾ ਨੀ ਕਿਆ ਹੁੰਦਾ।
ਹਾਂ, ਨਾਲੇ ਨਾ ਜੇ ਸੈੱਲ ਘੱਟ ਜਾਂਦੇ ਨੇ ਨਾਲ ਟਾਈਫਾਇਡ ਹੁੰਦਾ ਹੀ ਹੁੰਦਾ।
ਹੂੰ,
ਇਹ ਵੀ ਗੱਲ ਹੈਗੀ ਆ।
ਮੈਂ ਕਹਿੰਦੀ ਦੁੱਧ ਪੀਣਾ ਨੀ ਬੱਕਰੇ, ਮੈਂ ਕੀਵੀ ਲਿਆਉਣਾ ਤੇ ਇਹਨੂੰ ਫਲ।
ਹਾਂ।
ਮੈਂ ਕਿਹਾ ਬੱਕਰੀ ਦੇ ਦੁੱਧ ਨਾਲ ਹੋ ਜਾਂਦਾ ਕਲੀਅਰ। ਉਹ ਕਹਿੰਦੀ ਮੈਂ ਪੀਂਦੀ ਨਹੀਂ ਬੱਕਰੀ ਦਾ ਦੁੱਧ, ਉਹ ਤਾਂ ਕਹਿੰਦਾ ਦੂਆ ਦੁੱਧ ਵੀ ਨਹੀਂ ਪੀਂਦੀ, ਇਹ ਤਾਂ ਬੱਕਰੀ ਦਾ ਦੂਰ ਦੀ।
ਹਾਂ, ਬੱਕਰੀ ਦਾ ਕਿੱਥੇ ਮਿਲੂਗੀ?
ਹੂੰ,
ਤਾਂ ਉਲਟੀ ਆਉਂਦੀ ਆ।
ਦੂਆ ਵੀ ਨਹੀਂ ਪੀਂਦੀ ਉਹ।
ਮੈਂ ਕਿਹਾ ਕੀ ਵੀ ਫਰੂਟਾਂ ਪਰ ਜ਼ੋਰ ਦੇਣਾ ਪੈਣਾ ਥੋੜ੍ਹਾ ਜਿਹਾ, ਉਹਦੇ ਨਾਲ ਸੈੱਟ ਹੋਣਾ ਕੰਮ।
ਤਾਂ ਕਹਿ ਦੇਣਾ ਤਾ ਵੀ ਆ ਜਾਓ ਇੱਕ ਅੱਧਾ ਦਿਨ ਲਾ, ਨਿਆਣੇ ਦਾ ਮਨ ਹੋਰ ਹੋ ਜਾਂਦਾ ਹੈ।
ਕਹਿ ਕੇ ਆਇਆ, ਮੰਨੀ ਉਹ ਨਹੀਂ, ਹੁਣ ਉਹਨੂੰ ਕਿਵੇਂ ਕਹਿੰਦੇ।
ਹਾਂ।
ਦੱਸ।
ਹੁਣ ਤੁਸੀਂ ਕਾਹਦੀ ਤਿਆਰੀ ਕਰਤੇ?
ਮੈਂ ਆਲੂ ਮਟਰ ਬਣਾਉਣੀ ਆ, ਮੈਂ ਆਪ ਹੁਣ ਉੱਠੀ ਆ।
ਹੂੰ।
ਜ਼ੁਕਾਮ ਤੇ ਸਾਹ ਨਹੀਂ ਉਹਦਾ, ਥੱਲੇ ਨੂੰ ਮੂੰਹ ਕਰਦੀ ਆ।
ਹੂੰ। ਨਲੀ ਆਉਂਦੀ ਬਾਹਰ ਨੂੰ ਜਦ?
ਤੇ ਰੋਟੀ ਖਾਣੀ ਆ ਤਾਂ ਦੇਖ ਲਓ।
ਨਾ ਰਹਿਣ ਦਿਓ ਤੁਸੀਂ, ਰਹਿਣ ਦਿਓ। ਲੱਗ ਐਨਾ ਲੱਗਦਾ ਹੀ ਨਹੀਂ ਤੁਹਾਡੇ ਜਿੱਕਣਾ ਤੁਸੀਂ ਕਰਦੇ ਆ ਗੱਲਾਂ। ਜੇ ਇੰਨੇ ਹਾਲਾਤ ਮਾੜੇ ਹੁੰਦੇ ਤਾਂ ਤੁਹਾਤੇ ਹੱਸ ਵੀ ਨਹੀਂ ਤਾਂ ਹੋਣਾ।
ਚੱਲ ਕੋਈ ਨਾ, ਕਰੂੰਗੇ ਕੁਛ ਮਹਾਰਾਜ ਦੀ ਕਿਰਪਾ ਨਾਲ।
ਹੂੰ। ਹੂੰ।
ਹਾਏ, ਆ ਖਿਲਾਉਣੇ ਚੋਰ ਸਾਰੇ ਖਿਲਾਉਣੇ ਚੱਕ ਲਿਆਉਂਦੇ ਸੀ ਤੇ ਜਾਂਦੀ ਆ।
ਕੱਖ ਨਹੀਂ ਨਿਆਣਿਆਂ ਦੇ ਕਿਆ ਕੰਮ।
ਕਿਹਦੇ ਚੱਕ ਲਈ ਦੇਖਾ ਤੂੰ?
ਅੰਗਦ ਦੇ ਚੱਕ ਲਏ ਸਾਰੇ ਖਿਲਾਉਣੇ, ਪਰ ਨੂਰ ਦੇ ਚੱਕਦੀ ਤੀ ਚੋਰ ਨਹੀਂ।
ਟੋਨੀ ਕਿੱਥੇ ਗਈ ਵੀ ਤੀ ਤੂੰ?
ਹੈ ਨਿੰਦੂ ਨਾਲ ਇਹਨੇ ਕੁਛ ਖੌਰੂ ਵੱਢਿਆ।
ਹਾਂ, ਨਿੰਦੂ ਤਾਂ ਫਿਰ ਤੈਨੂੰ ਪਤਾ ਹੀ ਆ।
ਨਾਲ ਦੋ ਨਿਆਣੇ ਉਹ ਇਕੱਠੇ ਹੋਏ ਤੇ।
ਇਹ ਬੱਬੂ ਆ ਕੇ ਆਏ।
ਏ।
ਇਹ ਲੈ ਚਾਬੀ।
ਦੀਦੀ ਨੂੰ ਸੂਟ ਤਾਂ ਦਿਖਾ ਦੋ।
ਇਹ ਆ ਤੈ ਦੰਦ ਕੱਢਣੇ ਆ ਬੱਬੂ, ਜਿਹੜੀ ਤੂੰ ਆ ਲੈ ਕੇ ਆਈ ਆ।
ਦੰਦਾਂ ਨਹੀਂ।
ਆ ਦੰਦ ਛੋਟੇ ਜਿਹੇ ਨਿਆਣਾ ਚੱਬੇ ਕਰਦਾ, ਇਹਨਾਂ ਨੂੰ ਵੀ ਦੰਦ ਨਿਕਲ ਜਵੇ।
ਨਹੀਂ।
ਚੱਲ।
ਇਹਦੇ ਜਾੜਾਂ ਨਿਕਲਣੀ।
ਸਵਾ ਪੰਜ ਹੋ ਗਏ ਜੀ, ਮੇਰਾ ਵੀ ਕੱਖਾਂ ਦਾ ਕੱਖਾਂ ਦਾ ਟਾਈਮ ਹੋ ਗਿਆ ਮੇਰਾ ਵੀ।
ਮਾਮੀ ਨੇ ਉਹਦੀ ਨੇ ਜਦੇ ਪਾਤਾ ਸਮਾਨ ਰਫਾਫਾ ਲੈ ਜਾ ਕਹਿੰਦੀ।
ਹਾਂ।
ਮੈਂ ਕਿਹਾ ਚਰਨਜੀਤ ਭਾਬੀ ਨੇ ਜਦੇ ਦੇਤਾ ਸਾਰਾ ਸਮਾਨ ਵੀ ਤੂੰ ਹੀ ਲੈ ਜਾ ਸਾਰਾ।
ਹੂੰ।
ਰੋਂਦਾ ਹੀ ਆ।
ਹੂੰ।
ਨਹੀਂ ਵੀ।
ਏ।
ਹਾਏ ਹਾਏ ਨਹੀਂ ਕਰੀਦਾ, ਵਾਹਿਗੁਰੂ ਕਰੀਦਾ ਹੁੰਦਾ।
ਕਿ ਮੇਰਾ ਦਰਦ ਹੁੰਦਾ ਹੈ।
ਜੇ ਦਰਦ ਹੁੰਦਾ ਫਿਰ ਹਾਏ ਕਰੇ ਤੇ ਹਟਦਾ, ਵਾਹਿਗੁਰੂ ਕਹਿ ਲੈ।
ਮੇਰਾ ਡਾਕਟਰ ਵੀ ਚੇਂਜ ਕਰ ਲਿਆ।
ਡਾਕਟਰ ਵੀ ਜੇ।
ਸੁਭਾਸ਼ ਦੇ ਲੈ ਕੇ ਆਈ ਹਾਂ ਮੈਂ ਦਵਾਈ।
ਠੀਕ ਆ ਉਹ ਵੀ।
ਹੂੰ।
ਉਹ ਕਹਿੰਦਾ ਕੱਲ ਨੂੰ ਨਾ ਫਰਕ ਪਿਆ, ਕੱਲ ਨੂੰ ਆਈ।
ਚੱਲ।
ਚਲੋ ਠੀਕ ਆ ਜੀ, ਹੁਣ ਦੇਖਾਂਗੇ ਵੀ ਕੱਲ੍ਹ ਨੂੰ ਫਰਕ ਪੈਂਦਾ ਕਿ ਨਹੀਂ ਪੈਂਦਾ। ਮਿਲਦੇ ਕਿਸੇ ਅਗਲੇ ਬਲੌਗ 'ਚ। ਮਹਾਰਾਜ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਜੀ ਸਾਰਿਆਂ ਨੂੰ।